ਪ੍ਰੀਤ, ਓਏ ਬਾਬੂ, ਦੋ ਮਿੰਟ ਆਈ ਯਾਰ ਕਿਚਨ ਦੇ ਵਿੱਚ ਪੁੱਤ, ਆਈ।
ਕੀ ਕਰਾਂ ਯਾਰ ਮੈਂ ਹੁਣ?
ਉਹ ਯਾਰ ਗੈਸ ਹੈ ਨਹੀਂ ਚੱਲਣ ਡਿਆ, ਮੈਂ ਚਾਹ ਕਦੋਂ ਦੀ ਉੱਤੇ ਧਰੀ ਆ, ਤੈਨੂੰ ਕਿਹਾ ਬਣਾ ਦੇ, ਤੂੰ ਵੀ ਨਹੀਂ ਬਣਾ ਕੇ ਦਿੰਦੀ ਪਈ। ਗੈਸ ਤਾਂ ਬਾਲਿਆ, ਆ ਜਾ ਮੇਰਾ ਪੁੱਤ।
ਬਾਬੂ, ਹੁਣੇ ਤਾਂ ਪਿਆਈ ਆ ਤੁਹਾਨੂੰ ਚਾਹ ਮੈਂ।
ਇੰਨਾ ਕੁ ਕੱਪ ਚਾਹ ਦਾ ਦਿੱਤਾ ਯਾਰ, ਉਹਦੇ ਨਾਲ ਕੀ ਬੰਦਾ ਚਾੜ ਵੀ ਨਹੀਂ ਗਿੱਲੀ ਹੋਈ। ਆ ਜਾ ਦੋ ਮਿੰਟ ਮੇਰਾ ਪੁੱਤ, ਗੈਸ ਬਾਲ ਦੇ ਯਾਰ, ਲਾਈਟਰ ਖਰਾਬ ਹੋ ਗਿਆ ਦਾ ਮੈਨੂੰ ਲੱਗਦਾ।
ਬਾਬੂ, ਜੇ ਮੈਂ ਤੁਹਾਨੂੰ ਜ਼ਿਆਦਾ ਦਿੰਨੀ ਆ ਤਾਂ ਵੀ ਤੁਸੀਂ ਬੋਲਦੇ ਹੋ, ਹੈਂ? ਜੇ ਮੈਂ ਥੋੜੀ ਦਿੰਨੀ ਆ ਤਾਂ ਵੀ ਬੋਲਦੇ ਹੋ। ਫਿਰ ਤੁਸੀਂ ਕਹਿੰਦੇ
ਯਾਰ ਬੈਂਸਨ ਦਾ ਕੀ ਫਾਇਦਾ, ਤੂੰ ਦੋ ਮਿੰਟ ਗੈਸ ਬਾਲ ਦੇ, ਹਾਂ ਜੀਭ ਲਾ ਦੇ ਹਾਂ ਮਾਸਾ ਉਹਦੇ ਨਾਲ, ਜੀਭ ਨਾਲ ਐਂ ਕਰੇਂਗੀ ਤਾਂ ਆਪੇ ਚੱਲ ਪੈਣਾ ਉਹਨੇ। ਆ ਜਾ।
ਨਹੀਂ, ਮੈਂ ਅੱਗ ਲਾਉਂਦੀ ਆ? ਮੇਰੀ ਜੀਭ ਹੈ?
ਤੇਰੀ ਜੀਭ ਪੂਰੇ ਘਰ ਚ ਅੱਗ ਲਾਈ ਰੱਖਦੀ ਆ ਤੇ ਮੈਂ ਉਹ ਗੈਸ ਨਹੀਂ ਬਾਲੂਗੀ? ਗੈਸ ਕਿਹੜੀ ਚੀਜ਼ ਆ?
ਬਾਤ ਤਾਂ ਸਹੀ ਹੈ।
ਆ ਜਾ।
ਮੇਰੀ ਜੀਭ ਅੱਗ ਲਾਉਂਦੀ ਹੈ? ਹੈਂ?
ਆਹੋ,
ਜਦੋਂ ਬੋਲਦਾ ਪੁੱਠਾ ਹੀ ਬੋਲਦਾ ਵਾ।
ਤੇਰੀ ਜੀਭ ਮੈਨੂੰ ਫੂਕ ਦਿੰਦੀ ਆ, ਮੈਨੂੰ ਅੱਗ ਲਾ ਛੱਡਦੀ ਆ, ਪੂਰੇ ਘਰ ਚ ਅੱਗ ਲਾਈ ਰੱਖਦੀ ਆ। ਜਿਹੜੇ ਘਰ ਚ ਜਾਨੀ ਉਹਦੇ ਘਰ ਚ ਅੱਗ ਲਾ ਕੇ ਆ ਜਾਂਦੀ ਆ, ਹੈਂ, ਤੇ ਇੱਕ ਗੈਸ ਨਹੀਂ ਬਾਲਣੀ ਉਹਨੇ, ਕਿੱਡੀ ਕੁ ਗੱਲ ਆ ਕਿਤੇ। ਚੱਲ ਆ, ਦੋ ਮਿੰਟ ਲੱਗਣੇ ਆ, ਐ ਕਰ ਬਸ, ਉਹਨੇ ਆਪੇ ਬਲ ਪੈਣਾ। ਆ ਜਾ।
ਦੱਸਾਂ ਤੈਨੂੰ ਮੈਂ ਪਤਾ ਹੈ?
ਤੇ ਤੈਨੂੰ ਨਹੀਂ ਪਤਾ ਬੰਦਾ ਅੰਮ੍ਰਿਤਸਰੋਂ ਆਇਆ ਵਾ ਤੇ ਮੈਂ ਚਾਹ ਬਣਾਦਾ ਘੁੱਟ।
ਤੇ ਚਾਹ ਦਿੱਤੀ ਤਾਂ ਹੈਗੀ ਆ ਤੁਹਾਨੂੰ ਮੈਂ।
ਇੰਨੀ ਕੁ ਚਾਹ ਦਿੱਤੀ, ਇੰਨੀ ਕੁ ਘੁੱਟ ਕਰ।
ਜੇ ਮੈਂ ਜ਼ਿਆਦਾ ਦੇ ਦਿੰਦੀ ਹਾਂ, ਫਿਰ ਤੁਸੀਂ ਕਹਿੰਦੇ ਹੋ ਕਿ ਬਿਮਾਰ ਕਰਨ ਤੇ ਤੁਲੀ ਹੋਈ ਤੂੰ ਸਾਰੇ ਟੱਬਰ ਨੂੰ।
ਮੈਂ ਤਾਂ ਕਹਿੰਦਾ ਕਿ ਹਿਸਾਬ ਨਾਲ ਜੀ ਬਣਾਇਆ ਕਰ, ਮੁੜ ਕੇ ਰੋੜਨੀ ਪੈਂਦੀ ਆ।
ਯਾਰ ਤੂੰ ਮੈਂ ਤੂੰ ਮੈਨੂੰ ਜੀ ਨਹੀਂ ਦੇਣਾ।
ਹੈ ਐਡਾ ਪਤੀਲਾ।
ਮੈਂ ਜਾਵਾਂ ਤੇ ਜਾਵਾਂ ਕਿੱਥੇ? ਜੇ ਜ਼ਿਆਦਾ ਬਣਾਵਾਂ ਤਾਂ ਵੀ ਮਰਦੀ ਹੈ, ਜੇ ਥੋੜੀ ਬਣਾਵਾਂ ਤਾਂ ਵੀ ਮਰਦੀ ਹੈ। ਕਿੱਧਰ ਨੂੰ ਜਾਵਾਂ?
ਕਿਚਨ 'ਚ ਚੱਲ, ਹੋਰ ਕਿੱਥੇ ਜਾਣਾ ਤੂੰ? ਕਿਚਨ 'ਚ ਚੱਲ, ਹੋਰ ਕਿੱਥੇ ਜਾਣਾ?
ਮੈਂ ਨੀ ਜਾਣਾ ਹੈਗਾ।
ਚੱਲ ਕਿਚਨ 'ਚ ਯਾਰ।
ਹਾਂ, ਮੈਂ ਨੀ ਜਾਣਾ ਬਾਬੂ, ਹੁਣੇ ਤਾਂ ਦਿੱਤੀ ਆ ਬਣਾ ਕੇ।
ਤੇ ਫਿਰ ਉਦੋਂ ਹੀ ਚੱਜ ਨਾਲ ਬਣਾ ਦਿੰਦੀ, ਕਿਉਂ ਨਹੀਂ ਬਣਾਈ? ਸਿਰਫ ਅੱਗ ਲਾਉਣੀ ਆ, ਹੋਰ ਕੁਝ ਨਹੀਂ ਕਰਨਾ, ਬਾਕੀ ਮੈਂ ਆਪੇ ਕਰ ਲਾਂਗਾ, ਤੂੰ ਅੱਗ ਲਾਇਆ ਬਸ। ਆ ਜਾ ਆ ਮੇਰਾ ਪੁੱਤ।
ਮੇਰੇ ਗਏ ਤੇ ਲੱਗਣੀ ਅੱਗ ਹੈ।
ਤੂੰ ਮੈਂ ਕਹਿੰਦਾ ਪੂਰੇ ਘਰ 'ਚ ਅੱਗ ਲਾਈ ਰੱਖਦੀ ਆ ਤੇ ਤੇਰੇ ਗੇਟ ਹੀ ਲੱਗਣੀ ਅੱਗ। ਅੱਗ ਨੂੰ ਪਤਾ ਮੇਰੀ ਭੈਣ ਆ ਇਹ।
ਚੱਲ ਭੱਜ ਜਾ, ਭੱਜ ਜਾ ਤੂੰ, ਮੈਂ ਤੈਨੂੰ ਕਹਿਤਾ ਭੱਜ ਜਾ, ਚੱਲ ਚੱਲ।
ਆਹੋ, ਅੱਗ ਤੇਰੀ ਭੈਣ ਆ, ਤੇਰੇ ਕਹਿਣ ਤੇ ਲੱਗਣੀ ਆ, ਉਦਾਂ ਨਹੀਂ ਲੱਗਣੀ ਅੱਗ।
ਜਦੋਂ ਦੇਖੋ ਉਦੋਂ ਹੀ ਮੈਨੂੰ ਖਿਜਾਉਣਾ ਰਹਿਣਾ, ਖਿਜਾਉਣਾ ਰਹਿਣਾ।
ਆਹੋ, ਤੇਰੇ ਤੋਂ ਤੇਰੇ ਤੋਂ ਸਿਵਾ ਅੱਗ ਕੋਈ ਨਹੀਂ ਲਾ ਸਕਦਾ। ਤੇ ਤੇਰੇ ਤੋਂ ਸਿਵਾ ਅੱਗ ਕੋਈ ਨਹੀਂ ਲਾ ਸਕਦਾ ਪੂਰੇ ਘਰ ਦੇ ਵਿੱਚ, ਗੈਸ ਤੇ ਵੀ ਤੇ ਘਰ 'ਚ ਵੀ।
ਅੱਛਾ, ਮੈਂ ਅੱਗ ਲਾਉਣੀ ਆ ਹੈ?
ਹਾਂ, ਪੂਰੇ ਘਰ ਦੇ ਵਿੱਚ ਨਾ ਤਾਂ ਅੱਗ ਮੈਂ ਕਹਿੰਦਾ ਗੈਸ ਤੇ ਕੋਈ ਲਾ ਸਕਦਾ, ਨਾ ਘਰ ਚ ਲਾ ਸਕਦਾ ਵਾ।
ਮੈਨੂੰ ਨਾ ਬੁਲਾਈ ਫਿਰ ਚਾਹ, ਫਿਰ ਮੈਂ ਅੱਗ ਲਾਉਣੀ ਆ ਨਾ, ਮੈਂ ਰਹਿਣਾ ਹੀ ਨਹੀਂ ਉਰੇ।
ਰਹਿਣਾ ਨਹੀਂ, ਇਹ ਚੰਗੀ ਗੱਲ ਆ ਤੇਰੀ।
ਚੱਲ ਫਿਰ ਮੈਂ ਦੇਖਦੀ ਚੀਜ਼ ਨਾਲ ਲੱਗਦੀ ਕਿ ਨਹੀਂ ਲੱਗਦੀ। ਚੱਲ
ਚੱਲ ਆ, ਚੱਲ ਆ। ਦੇਖੋ ਦੋਸਤੋ, ਹੁਣ ਇਹਨੇ ਜੀਭ ਨਾਲ ਅੱਗ ਲਾਉਣੀ ਆ ਪ੍ਰੀਤ ਨੇ, ਤੇ ਲਾ ਕੇ ਵਿਖਾਏਗੀ ਤੁਹਾਨੂੰ। ਐ ਕਰਕੇ ਅੱਗ ਲਾ ਦੇਣੀ ਆ ਪ੍ਰੀਤ ਨੇ, ਦੇਖੋ।
ਤੂੰ ਜਿਹੜੇ prank ਕਰਦਾ ਹੈ
prank ਨਹੀਂ ਕਰਦਾ ਪਿਆ ਮੈਂ, ਮੈਂ ਤਾਂ ਉਦਾਂ ਕਹਿਣਾ।
ਲੱਗੀ ਤਾਂ ਹੈ ਨਹੀਂ।
ਆ ਦੇਖ, ਫੂਕਦਾ ਹੀ ਮੈਨੂੰ। ਢੋਲੜੂ ਵੀ ਆ। ਚੱਲ ਆ ਬਣਾ ਕੇ ਦੇ ਚਾਹ, ਚੱਲ ਕਦੂ ਯਾਰ। ਇੰਨੀ ਕੁ ਚਾਹ ਬਣਾ ਕੇ ਦਿੱਤੀ ਦੋਸਤੋ, ਕੱਪੀ ਦੇ ਵਿੱਚ ਹੀ ਨਹੀਂ, ਇੰਨੀ ਕੁ ਕੱਪੀ ਚਾਹ ਦੀ।
ਫਿਰ ਜ਼ਿਆਦਾ ਬਣਾ ਲਾ, ਫਿਰ ਵੀ ਬੋਲਦੇ ਆ ਮੈਨੂੰ।
ਅੰਮ੍ਰਿਤਸਰੋਂ ਮੈਂ ਆਇਆ, ਮੈਂ ਇੰਨੀ ਕੁ ਕੱਪੀ ਦਿੱਤੀ ਹੈ ਚਾਹ ਦੀ। ਹਾਂ, ਕਿ ਹਾਂ ਵੀ ਬੰਦਾ ਬਾਹਰੋਂ ਆਇਆ, ਜਨਾਨੀ ਨੂੰ ਫਿਕਰ ਹੁੰਦੀ ਹੈ ਕਿ ਯਾਰ ਜੇ ਬੰਦਾ ਮੇਰਾ ਬਾਹਰੋਂ ਆਇਆ ਵਾ, ਚਾਹ ਬਣਾ ਕੇ ਦਵਾਂ। ਇੰਨੀ ਕੁ ਕੱਪੀ ਚਾਹ ਦੀ ਦਿੱਤੀ ਆ, ਤੇ ਜੇ ਕਦੇ ਬਣਾਊਗੀ ਤਾਂ ਐਡਾ ਪਤੀਲਾ ਭਰ ਕੇ ਬਣਾ ਲੂਗੀ ਚਾਹ ਦਾ, ਦੱਸੋ ਮੁੜ ਕੇ ਰੋੜਨਾ ਪੈਂਦਾ ਵਾ। ਰੋਟੀ ਦਾਲ ਬਣਾਊਗੀ, ਦਾਲ ਵੀ ਐਡਾ ਪਤੀਲਾ ਭਰ ਲੂਗੀ ਦਾਲ ਦਾ।
ਅੱਜ ਤੋਂ ਬਾਅਦ ਤੁਸੀਂ ਬਣਾਓਗੇ, ਮੈਂ ਨਹੀਂ ਬਣਾਉਂਦੀ, ਮੈਂ ਚੱਲੀ ਆ।
ਕੋਈ ਵੀ ਚੀਜ਼ ਬਣਾਓਗੇ ਆ ਪਤੀਲੇ ਭਰ ਭਰ ਕੇ।
ਚੱਲੀ ਆ।